ਬੱਚਾ ਨਾ ਹੋਣ 'ਚ, ਜਿੱਧਰ ਨਹੀਂ ਹੋ ਰਿਹਾ ਬੱਚਾ, ਪੂਰੀ 100 ਰੋਟੀ ਬਣਵਾਉਣੀ ਹੈ ਢਾਬੇ ਤੋਂ, ਮਹੀਨੇ 'ਚ ਇੱਕ ਦਿਨ ਰੱਖ ਲਓ ਤੁਸੀਂ, ਅਵਾਰਾ ਕੁੱਤਿਆਂ ਨੂੰ 100 ਰੋਟੀ ਪਾਣੀ ਪਾਣੀ ਹੈ। 11 ਮਹੀਨੇ ਉਪਾਅ ਕਰੋ, ਸਾਲ ਬਾਅਦ ਤੁਹਾਡੀ ਵਾਈਫ ਕਨਸੀਵ ਕਰੂਗੀ, ਤੁਹਾਨੂੰ ਪ੍ਰੈਗਨੈਂਸੀ ਹੋਊਗੀ, ਬੱਚਾ ਵੀ ਜ਼ਰੂਰ ਹੋਊ। ਇੱਕ ਧਿਆਨ ਰੱਖੋ, ਘਰ ਦੇ ਵਿੱਚ ਸਲਾਬ ਨਾ ਆਵੇ, ਤਰੇੜਾਂ ਤੇ ਸਲਾਬ ਨਾ ਆਵੇ।
ਠੀਕ ਹੈ।
ਕਈ ਵਾਰ ਦੇਖਿਆ ਨਾ ਤੁਸੀਂ, ਕੰਧਾਂ 'ਚ ਤਰੇੜਾਂ ਹੁੰਦੀਆਂ, ਉਸ ਘਰ 'ਚ ਵੀ ਬੱਚਾ ਨਹੀਂ ਹੁੰਦਾ ਤਕਰੀਬਨ, ਦੇਖਿਆ ਉਸ ਘਰ 'ਚ।
ਹਾਂ। ਪਰਸਨਲ ਤੌਰ ਤੇ ਵੀ ਕਈ ਐਸੇ ਲੋਕਾਂ ਨੂੰ ਜਾਣਦਾ ਜਿਨ੍ਹਾਂ ਦਾ IVF ਦਾ ਵੀ ਟ੍ਰੀਟਮੈਂਟ ਕਰਾ ਲਿਆ, ਕੁਝ ਹੋ ਨਹੀਂ ਰਿਹਾ। ਕੋਈ ਐਸਟ੍ਰੋਲੋਜੀ ਉਹਨਾਂ ਦੇ ਲਈ ਹੋਪ ਲੈ ਕੇ ਆਉਂਦੀ ਹੈ, ਕੁਝ ਹੈਗਾ?
ਹਾਂਜੀ, ਬਿਲਕੁਲ। ਤੁਹਾਡਾ ਕੇਤੂ ਕੁੰਡਲੀ ਦੇ ਵਿੱਚ ਮੈਟਰ ਕਰਦਾ ਹੈ। ਕੇਤੂ ਰਿਲੇਟ ਕਰਦਾ ਸਾਡਾ ਵੈਸਟ ਡਾਇਰੈਕਸ਼ਨ ਨਾਲ। ਈਸਟ ਤੇ ਵੈਸਟ ਦੋ ਇਹੋ ਜਿਹੀਆਂ ਡਾਇਰੈਕਸ਼ਨ ਹੈ, ਬੇ ਔਲਾਦ ਜੋੜਿਆਂ ਦੇ ਵੀ ਔਲਾਦ ਹੁੰਦੀ ਦੇਖੀ ਹੈ ਮੈਂ। ਵਾਸਤੂ ਕਰਨ ਦੇ ਨਾਲ ਈਸਟ ਡਾਇਰੈਕਸ਼ਨ ਨੂੰ ਮਜ਼ਬੂਤ ਕੀਤਾ ਜਾਂਦਾ। ਜਿਹੜੇ ਕਪਲਸ ਨੇ, ਉਹਨਾਂ ਦਾ ਬੈੱਡਰੂਮ ਈਸਟ ਡਾਇਰੈਕਸ਼ਨ ਦੇ ਵਿੱਚ ਲਿਆਓ। ਪੂਰੀ 100 ਰੋਟੀ ਬਣਵਾਓ, ਮਹੀਨੇ 'ਚ ਇੱਕ ਦਿਨ ਰੱਖ ਲਓ ਤੁਸੀਂ, ਅਵਾਰਾ ਕੁੱਤਿਆਂ ਨੂੰ 100 ਰੋਟੀ ਪਾਣੀ ਪਾਣੀ ਹੈ।